ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਗੁਰਮੁਖ ਪਿਆਰਿਓ, ਆਪਾਂ ਸਾਰੇ ਬਹੁਤ ਵੱਡੇ ਭਾਗ ਹਨ ਕਿ ਇੱਕ ਸੰਗਤ ਦੇ ਰੂਪ ਵਿੱਚ, ਇੱਕ ਪਰਿਵਾਰ ਦੇ ਰੂਪ ਵਿੱਚ ਇਕੱਤਰ ਮਿਲ ਬੈਠੇ ਹਾਂ। ਸਤਿਗੁਰਾਂ ਦੀ ਬਹੁਤ ਵੱਡੀ ਰਹਿਮਤ ਹੈ। ਕਹਿੰਦੇ ਜਿਸੇ ਜਗਾਏ ਪਿਆਵੈ ਇਹ ਰਸ, ਅਕਥ ਕਥਾ ਤਿਨ ਜਾਣੀ। ਕਹਿੰਦੇ ਜਿਹਦੇ ਤੇ ਪਰਮਾਤਮਾ ਆਪ ਕਿਰਪਾਲੂ ਦਿਆਲੂ ਹੋ ਕੇ ਆਪਣੇ ਅੰਤਰਾਤਮੇ ਦਾ ਭੇਤ ਸਮਝਾਉਂਦਾ ਹੈ, ਆਪਣੀ ਅਕਥ ਕਥਾ, ਅਕਥ ਕਹਿੰਦੇ ਪਰਮਾਤਮਾ ਨੂੰ, ਉਹਨੂੰ ਮਿਲਣ ਦਾ ਜਿਹੜਾ ਰਸਤਾ ਹੈ ਉਹਨੂੰ ਕਥਾ ਕਹਿੰਦੇ ਆ। ਕਹਿੰਦੇ ਜਿਹੜਾ ਮਿਲਣ ਦਾ ਰਸਤਾ ਜਿਹਨੂੰ ਸਮਝਾ ਦਿੰਦਾ ਹੈ, ਕਹਿੰਦੇ ਉਹਦੇ ਵੱਡੇ ਭਾਗ ਹੁੰਦੇ ਆ। ਕਹਿੰਦੇ ਜਿਸੇ ਹੈ ਜਗਾਏ, ਵੀ ਜਦੋਂ ਜਿਹੜਾ ਆਪਾਂ ਸੰਸਾਰ ਦੇ ਵਿੱਚ ਤ੍ਰੈ ਗੁਣਾਂ ਦੀ ਨੀਂਦ ਵਿੱਚ ਸੌਂਦੇ ਹਾਂ, ਜਦੋਂ ਆਪਾਂ ਤ੍ਰੈ ਗੁਣਾਂ ਦੀ ਨੀਂਦ ਵਿੱਚ ਸੌਂਦੇ ਹਾਂ, ਸਾਡਾ ਮਨ ਪਰਮਾਤਮਾ ਜਿਹਨਾਂ ਤੇ ਆਪ ਕਿਰਪਾ ਕਰਦਾ ਉਹਨਾਂ ਦਾ ਮਨ ਜਗਾ ਲੈਂਦਾ। ਜਿਹਨਾਂ ਦੇ ਮਨ ਨੂੰ ਜਗਾਉਂਦਾ ਆਪ ਕਿਰਪਾ ਕਰਕੇ, ਕਹਿੰਦੇ ਪਿਆਵੈ ਇਹ ਰਸ, ਉਹਨਾਂ ਨੂੰ ਇਹ ਰਸ ਸੰਗਤ ਵਿੱਚ ਬੈਠ ਕੇ ਪਰਮਾਤਮਾ ਸਿਮਰਨ ਕਰਨਾ, ਸਿਮਰਨ ਕਰਦੇ ਹੋਏ ਅੰਦਰੋਂ ਦੀ ਨਾਮ ਧੁਨ ਸੁਣਨੀ, ਸਿਮਰਨ ਕਰਦੇ ਹੋਏ ਅੰਦਰੋਂ ਦੀ ਅੰਮ੍ਰਿਤ ਰਸ ਆਉਣਾ। ਕਹਿੰਦੇ ਫਿਰ ਅਕਥ ਦਾ ਗਿਆਨ ਨਾਲ ਨਾਲ ਸਮਝਦੇ ਆ, ਕਹਿੰਦੇ ਉਹਨਾਂ ਤੇ ਬਖਸ਼ਿਸ਼ਾਂ ਹੁੰਦੀਆਂ ਨੇ। ਤੇ ਗੁਰਬਾਣੀ ਗੁਰੂ ਸਮਝਾਉਂਦੇ, ਕਹਿੰਦੇ ਸੱਚੀ ਬੈਸਕ ਤਿਨਾ ਸੰਗ ਜਿਨ ਸੰਗ ਜਪੀਐ ਨਾਉ। ਕਹਿੰਦੇ ਅਸਲੀ ਸੰਗਤ ਉਹਨਾਂ ਦੇ ਨਾਲ ਹੁੰਦੀ ਜਿਹਨਾਂ ਨਾਲ ਬੈਠ ਕੇ ਤੁਸੀਂ ਪਰਮਾਤਮਾ ਦਾ ਇੱਕ ਅਕਾਲ ਪੁਰਖ ਵਾਹਿਗੁਰੂ ਜੀ ਦਾ ਨਾਮ ਜਪਦੇ ਹੋ। ਤੇ ਨਾਮ ਜਪਣ ਦਾ ਸਾਨੂੰ ਤਰੀਕਾ ਵੀ ਦੱਸਿਆ ਹੋਇਆ। ਕਹਿੰਦੇ ਜਦੋਂ ਆਪਾਂ ਸਾਹ ਲੈਣਾ ਵਾਹੇ ਕਹਿਣਾ, ਜਦੋਂ ਛੱਡਣਾ ਤਾਂ ਗੁਰੂ ਕਹਿਣਾ। ਕਹਿੰਦੇ ਜੋ ਸਾਸ ਗਿਰਾਸ ਧਿਆਏ ਮੇਰਾ ਹਰ ਹਰ, ਸੋ ਗੁਰਸਿੱਖ ਗੁਰੂ ਮਨ ਭਾਵੈ। ਜਿਹੜਾ ਗੁਰਸਿੱਖ ਸਵਾਸ ਗਿਰਾਸ ਸਿਮਰਨ ਕਰਦਾ ਹੈ, ਉਹ ਗੁਰਸਿੱਖ ਗੁਰੂ ਨੂੰ ਚੰਗਾ ਲੱਗਦਾ। ਕਿਉਂਕਿ ਆਪਾਂ ਜਿਹੜਾ ਸਿਮਰਨ ਕਰਦੇ ਹਾਂ, ਆਪਾਂ ਇੱਕ ਦਾ ਕਰ ਰਹੇ ਹਾਂ, ਅਕਾਲ ਪੁਰਖ ਵਾਹਿਗੁਰੂ ਜੀ ਦਾ। ਆਪਾਂ ਕਿਸੇ ਦੂਸਰੇ ਦਾ ਸਿਮਰਨ ਨਹੀਂ ਕਰਦੇ। ਇੱਕ ਨੂੰ ਚੇਤੇ ਕਰ ਲੈ ਜਿਹਦਾ ਕੋਈ ਰੂਪ ਨਹੀਂ, ਜਿਹਦਾ ਕੋਈ ਰੰਗ ਨਹੀਂ, ਜਿਹਦਾ ਕੋਈ ਰੇਖ ਨਹੀਂ, ਭੇਖ ਨਹੀਂ, ਜਿਹਦੀ ਕੋਈ ਚਿੱਤਰ ਨਹੀਂ, ਜਿਹਦਾ ਕੋਈ ਮੂਰਤੀ ਫੋਟੋ ਕੁਛ ਨਹੀਂ ਬਣਦੀ। ਅਕਾਲ ਪੁਰਖ ਦਾ ਕੋਈ ਮੂਰਤੀ ਫੋਟੋ ਨਹੀਂ ਹੈ, ਉਹਦਾ ਕੋਈ ਰੰਗ ਵੀ ਨਹੀਂ ਹੈ। ਕਹਿੰਦੇ ਆਪਾਂ ਉਹਨੂੰ ਚੇਤੇ ਕਰ ਰਹੇ ਹਾਂ। ਕਹਿੰਦੇ ਤਿਸ ਰੂਪ ਨਾ ਰੇਖ ਅਨਾਹਦ ਵਾਜੈ, ਸ਼ਬਦ ਨਿਰੰਜਨ ਕੀਆ।
ਕਹਿੰਦੇ ਪਰਮਾਤਮਾ ਜਿਹੜਾ ਅਕਾਲ ਪੁਰਖ ਆ, ਉਹਦਾ ਕੋਈ ਰੂਪ ਰੰਗ ਰੇਖ ਪੇਖ ਨਹੀਂ। ਕਹਿੰਦੇ ਰੂਪ ਨਾ ਰੇਖ ਨਾ ਰੰਗ ਕਿਛ ਤ੍ਰੈ ਗੁਣ ਤੇ ਪ੍ਰਭ ਭਿੰਨ। ਜਿਹੜਾ ਪਰਮਾਤਮਾ ਉਹਦਾ ਰੂਪ ਰੰਗ ਰੇਖ ਪੇਖ ਨਹੀਂ, ਕਹਿੰਦੇ ਉਹ ਤ੍ਰੈ ਗੁਣਾਂ ਤੋਂ ਭਿੰਨ ਹੈ। ਤ੍ਰੈ ਗੁਣ ਕਿਹਨੂੰ ਕਹਿੰਦੇ? ਵਿਚਾਰਾਂ ਨੂੰ, ਮਾਇਆ ਦੇ ਦੇਸ਼ ਨੂੰ ਕਹਿੰਦੇ ਆ। ਕਹਿੰਦੇ ਮਾਇਆ ਦੇ ਦੇਸ਼ ਤੋਂ ਪਰਮਾਤਮਾ ਵੱਖ ਹੈ। ਆਪਾਂ ਉਹਦਾ ਸਿਮਰਨ ਕਰਦੇ ਹਾਂ। ਜਦੋਂ ਆਪਾਂ ਦੇਖਦੇ ਹਾਂ ਕਿ ਆਪਣਾ ਇੱਕ ਸੰਸਾਰ ਹੈ, ਪਹਿਲੇ ਆਪਣਾ ਇੱਕ ਆਪਣੇ ਆਪ ਦਾ ਇੱਕ ਸੰਸਾਰ ਹੈ ਜਿਹੜਾ ਆਪਣਾ ਸਰੀਰ ਸੰਸਾਰ ਹੈ, ਫਿਰ ਆਪਣਾ ਇੱਕ ਪਰਿਵਾਰ ਸੰਸਾਰ ਹੈ, ਫਿਰ ਆਪਣੇ ਸਕੇ ਸੰਬੰਧੀ, ਫਿਰ ਆਂਢ ਗੁਆਂਢ ਹੋ ਗਿਆ, ਫਿਰ ਦੂਰ ਦੀ ਰਿਸ਼ਤੇਦਾਰੀਆਂ, ਕਿ ਫਰੈਂਡ ਸਰਕਲ ਹੋ ਗਿਆ, ਫਿਰ ਉਸ ਤੋਂ ਬਾਅਦ ਕਿੰਨਾ ਸੰਸਾਰ ਵਸਦਾ, ਕੰਟਰੀਆਂ ਹੋ ਗਈਆਂ। ਪਰਮਾਤਮਾ ਹਰ ਇੱਕ ਕੰਟਰੀ ਵਿੱਚ ਜਿੰਨੇ ਵੀ ਜੀਅ ਵੱਸਦੇ ਆ ਉਹਨਾਂ ਨੂੰ ਪਾਲਣਾ ਕਰ ਰਿਹਾ। ਉਸ ਤੋਂ ਬਾਅਦ ਜਿਹੜੇ ਜੀਵ ਧਰਤੀ ਦੇ ਵਿੱਚ ਆ, ਕਿੰਨੀਆਂ ਕੰਟਰੀਆਂ ਦੇ ਵਿੱਚ ਧਰਤੀ ਦੇ ਵਿੱਚ ਨੇ, ਪੂਰੇ ਬ੍ਰਹਿਮੰਡ ਦੇ ਵਿੱਚ ਕਿੰਨਾ ਕੁਛ ਚੱਲ ਰਿਹਾ, ਹਰ ਇੱਕ ਚੀਜ਼ ਨੂੰ ਚਲਾਉਣ ਵਾਲਾ ਪਰਮਾਤਮਾ ਅਕਾਲ ਪੁਰਖ ਵਾਹਿਗੁਰੂ ਹੈ। ਤੇ ਜਦੋਂ ਪਰਮਾਤਮਾ ਦਾ ਜੀਅ ਕਰਦਾ ਉਹ ਇਸ ਪਸਾਰੇ ਨੂੰ ਖਿਲਾਰ ਦਿੰਦਾ, ਇਹ ਖੇਡ ਸ਼ੁਰੂ ਹੋ ਜਾਂਦਾ। ਜਦੋਂ ਉਹਦਾ ਜੀਅ ਕਰਦਾ ਇਹ ਖੇਡ ਖਿਲਾਰੇ ਨੂੰ ਸਮੇਟ ਲੈਂਦਾ। ਕਹਿੰਦੇ ਓੰਕਾਰ ਉਤਪਾਤੀ ਕੀਆ ਖੇਲ ਦਿਨਸ ਸਭ ਰਾਤੀ। ਜਦੋਂ ਪਰਮਾਤਮਾ ਬੋਲਿਆ, ਇੱਕ ਬਹੁਤ ਵੱਡਾ ਧਮਾਕਾ ਹੋਇਆ ਤੇ ਉਹਦੇ ਨਾਲ ਜਿਹਨੂੰ ਕਹਿੰਦੇ ਸ਼ਬਦ ਪ੍ਰਗਟ ਹੋਇਆ, ਸ਼ਬਦ ਹੋਇਆ, ਪਹਿਲੇ ਸ਼ਬਦ ਹੋਇਆ ਕਹਿੰਦੇ ਸੀ, ਉਹਦੇ ਨਾਲ ਇਹ ਸਾਰਾ ਕੁਛ ਖੇਡ ਸ਼ੁਰੂ ਹੋਇਆ। ਇਹ ਇੱਕ ਧਰਤੀ ਨਹੀਂ, ਇਹ ਬਹੁਤ ਧਰਤੀਆਂ ਨੇ ਜਿਹੜੀ ਆਪਣੇ ਨਾਲ ਜਿਹੜੀ ਲੱਗਦੀ ਧਰਤੀ ਦੂਜੇ ਪਾਸੇ ਦੀ ਆ, ਉਹਦੇ ਵਿੱਚ ਵੀ ਆਪਣੇ ਵਰਗੇ ਜੀਵ ਨੇ, ਉਹਦੇ ਵਿੱਚ ਵੀ ਗੋਰੇ ਕਾਲੇ ਸਾਰੇ ਤਰ੍ਹਾਂ ਦੇ ਜੀਵ ਹੈਗੇ ਆ। ਉੱਥੇ ਵੀ ਸਾਡੇ ਵਾਂਗ ਇੱਦਾਂ ਇਹਦੇ ਵਰਗਾ ਸਾਰਾ ਕੁਛ ਆ। ਉੱਥੇ ਵੀ ਬੀਚ ਨੇ, ਪਰ ਉੱਥੇ ਅਜੇ ਪਾਣੀ ਥੋੜ੍ਹਾ ਜ਼ਿਆਦਾ ਆ, ਪਰ ਸਾਡੇ ਵਰਗੇ ਨੇ। ਪਰਮਾਤਮਾ ਦਾ ਖੇਡ ਬਹੁਤ ਬੇਅੰਤ ਹੈ। ਕਹਿੰਦੇ ਉੱਚੇ ਚੜ੍ਹ ਕੇ ਦੇਖਿਆ ਤੇ ਘਰ ਘਰ ਰਿਹਾ ਅੱਗ। ਪਹਿਲੇ ਸਾਡਾ ਮਨ ਅਗਨ ਦੇ ਵਿੱਚ ਤਪਦਾ, ਮਾਇਆ ਅਗਨ ਦੇ ਵਿੱਚ। ਜਦੋਂ ਉੱਚਾ ਚੜ੍ਹ ਕੇ ਦੇਖਿਆ ਤੇ ਹਰ ਮਨ ਤੜਫ ਰਿਹਾ। ਜਦੋਂ ਸਿਮਰਨ ਕੀਤਾ, ਇਸ ਅੱਗ ਤੋਂ ਮਨ ਨਿਕਲ ਗਿਆ। ਫਿਰ ਜਦੋਂ ਉੱਚਾ ਚੜ੍ਹਿਆ, ਜਿਹਨੂੰ ਕਹਿੰਦੇ ਕਹੋ ਕਬੀਰ ਖੋਜੋ ਅਸਮਾਨ। ਜਦੋਂ ਅਸਮਾਨ ਨੂੰ ਖੋਜਿਆ, ਇਹ ਖਾਲੀ ਖਲਾ ਨੂੰ, ਤੇ ਕਹਿੰਦੇ ਫਿਰ ਪਤਾ ਲੱਗਾ ਲੱਖ ਆਕਾਸਾ ਆਕਾਸ ਪਾਤਾਲਾ ਪਾਤਾਲ ਲੱਖ ਓੜਕ ਓੜਕ ਭਾਲ ਥਕੇ ਵੇਦ ਕਹਿਣ ਇੱਕ ਬਾਤ।
ਕਹਿੰਦੇ ਲੱਖਾਂ ਆਕਾਸ਼ ਨੇ, ਲੱਖਾਂ ਪਤਾਲ ਨੇ, ਲੱਖਾਂ ਧਰਤੀਆਂ, ਬਹੁਤ ਕੁਛ ਹੈ, ਸਾਰਾ ਕੁਛ ਪਰਮਾਤਮਾ ਦੇ ਅਧੀਨ ਹੈ। ਇਸ ਲਈ ਜਦੋਂ ਆਪਾਂ ਪਰਮਾਤਮਾ ਸਿਮਰਨ ਕਰਦੇ, ਸਾਡੇ ਮਨ ਵਿੱਚ ਹੋਣਾ ਚਾਹੀਦਾ ਕਿ ਅਸੀਂ ਇੱਕ ਐਡੀ ਵੱਡੀ ਤਾਕਤ ਦਾ ਸਿਮਰਨ ਕਰਦੇ ਹਾਂ, ਐਡੀ ਵੱਡੀ ਇੱਕ ਸ਼ਕਤੀ ਹੈ ਪਰਮਾਤਮਾ, ਜਿਹਦਾ ਆਪਾਂ ਸਿਮਰਨ ਕਰ ਰਹੇ ਹਾਂ, ਜਿਹਨੂੰ ਆਪਾਂ ਯਾਦ ਕਰ ਰਹੇ ਹਾਂ। ਪਰਮਾਤਮਾ ਕੋਈ ਛੋਟੀ ਤਾਕਤ ਨਹੀਂ ਹੈ। ਦੇਖ ਲਓ, ਆਪਾਂ ਰਾਤ ਨੂੰ ਸੋ ਜਾਂਦੇ ਹਾਂ, ਨਾ ਸਾਨੂੰ ਮਾਂ ਚੇਤੇ, ਨਾ ਸਾਨੂੰ ਭੈਣ ਭਰਾ, ਸਕੇ ਸੰਬੰਧੀ, ਪਰਿਵਾਰ ਕਿੱਥੇ ਪਿਆ, ਸਾਨੂੰ ਕੁਛ ਚੇਤੇ ਨਹੀਂ, ਨਾ ਸਾਨੂੰ ਦੇਣੇ ਲੈਣੇ ਕੁਛ ਚੇਤੇ ਨਹੀਂ ਰਹਿੰਦਾ। ਆਪਾਂ ਈਵਨ ਰੱਬ ਨੂੰ ਵੀ ਭੁੱਲ ਜਾਂਦੇ ਹਾਂ, ਪਰ ਪਰਮਾਤਮਾ ਸਾਨੂੰ ਨਹੀਂ ਭੁੱਲਦਾ। ਪਰਮਾਤਮਾ ਸਾਨੂੰ ਚੇਤੇ ਰੱਖਦਾ ਕਿ ਮੈਂ ਆਪਣੇ ਬੱਚੇ ਨੂੰ ਸਾਹ ਦੇਣੇ ਆ। ਸਾਨੂੰ ਸੁੱਤਿਆਂ ਪਿਆ ਵੀ ਪਰਮਾਤਮਾ ਲਗਾਤਾਰ ਸਾਹ ਦੇਈ ਜਾਂਦਾ। ਇੱਕ ਪਲ ਵੀ ਪਰਮਾਤਮਾ ਸਾਨੂੰ ਨਹੀਂ ਭੁੱਲਦਾ ਸਾਹ ਦੇਣਾ, ਸਾਨੂੰ ਲਗਾਤਾਰ ਸਾਹ ਦੇਈ ਜਾਂਦਾ, ਸੁੱਤੇ ਪਏ ਵੀ ਸਾਹ ਦੇਈ ਜਾਂਦਾ। ਇਹ ਨਹੀਂ ਕਿ ਸੁੱਤੇ ਪਏ ਰੱਬ ਭੁੱਲ ਜਾਂਦਾ ਤੇ ਸਾਹ ਦੇਣੇ ਬੰਦ ਕਰ ਦਿੰਦਾ, ਨਹੀਂ, ਸਾਨੂੰ ਲਗਾਤਾਰ ਸਾਹ ਦੇਈ ਜਾਂਦਾ ਜਦੋਂ ਤੱਕ ਸਾਡੇ ਸਾਹ ਮੁੱਕ ਨਹੀਂ ਜਾਂਦੇ, ਜਦੋਂ ਤੱਕ ਸਾਡੇ ਜਿਹੜੇ ਸਾਹ ਪੂਰੇ ਜਿਹੜੇ ਜਿੰਨੇ ਸਾਨੂੰ ਗਿਣ ਕੇ ਮਿਲੇ ਆ ਉਹ ਮੁੱਕ ਨਹੀਂ ਜਾਂਦੇ, ਉਦੋਂ ਤੱਕ ਸਾਹ ਪਰਮਾਤਮਾ ਸਾਨੂੰ ਦਿੰਦਾ। ਤੇ ਗੁਰਬਾਣੀ ਗੁਰੂ ਸਮਝਾਉਂਦੇ, ਕਹਿੰਦੇ ਆਪਣੇ ਹੱਥੀਂ ਦਿੰਦਾ ਪਰਮਾਤਮਾ ਸਾਨੂੰ ਸਾਹ। ਕਹਿੰਦੇ ਆਪੇ ਕਰਤਾ ਕਰ ਕਰ ਵੇਖੈ, ਦੇਂਦਾ ਸਾਸ ਗਿਰਾਹਾ ਹੈ। ਕਹਿੰਦੇ ਪਰਮਾਤਮਾ ਆਪ ਆਪਣੇ ਹੱਥੀਂ ਸਾਹ ਦਿੰਦਾ ਤੇ ਦੇ ਕੇ ਦੇਖਦਾ ਕਿ ਮੇਰਾ ਬੱਚਾ ਇਸ ਸਾਹ ਦੇ ਨਾਲ ਕੀ ਕਰਨ ਲੱਗਿਆ। ਮਤਲਬ ਕਿ ਜਿਹੜਾ ਸਾਹ ਦਿੱਤਾ ਉਹਦੇ ਨਾਲ ਮੈਨੂੰ ਯਾਦ ਕਰਦਾ ਆ ਜਾਂ ਦੁਨਿਆਵੀ ਖੇਡ ਤਮਾਸ਼ਿਆਂ ਵਿੱਚ ਉਲਝਦਾ ਆ, ਮੈਂ ਦੇਖਦਾ।